1 ਜੂਨ ਦਾ ਫਾਈਨਲ ਸ਼ੋਅ ਸ਼ੁਰੂ ਹੋ ਚੁੱਕਿਆ ਹੈ। 7 ਵੱਜ ਚੁੱਕੇ ਨੇ, ਵੱਡੀ ਗਿਣਤੀ ਦੇ ਵਿੱਚ ਵੋਟਰ ਇਸ ਵੇਲੇ ਪਹੁੰਚ ਚੁੱਕੇ ਨੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ। ਦੂਜੇ ਪਾਸੇ ਦਿੱਗਜ ਜਿਹੜੇ ਆ ਰਾਘਵ ਚੱਢਾ, ਜੇਪੀ ਨੱਡਾ, ਉਹ ਵੀ ਪਹੁੰਚ ਚੁੱਕੇ ਨੇ ਵੋਟ ਪਾਉਣ ਦੇ ਲਈ। ਰਾਘਵ ਚੱਢੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅੱਖਾਂ ਦੇ ਉੱਤੇ ਕਾਲੀਆਂ ਐਨਕਾਂ ਲਗਾ ਕੇ ਰਾਘਵ ਚੱਢਾ ਮੋਹਾਲੀ ਵਿਖੇ ਪਹੁੰਚ ਚੁੱਕੇ ਨੇ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਲਈ। ਹਾਲਾਂਕਿ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਉਹਨਾਂ ਨੇ ਗੁਰੇਜ਼ ਕੀਤਾ। ਦੂਜੇ ਪਾਸੇ ਹਿਮਾਚਲ ਦੇ ਵਿੱਚ ਵੀ ਅੱਜ VOTING ਹੋ ਰਹੀ ਹੈ ਤੇ ਅਜਿਹੇ ਦੇ ਵਿੱਚ ਸੁਮਨ, ਜੇਪੀ ਨੱਡਾ ਵੀ ਵੋਟ ਦਾ ਭੁਗਤਾਨ ਕਰਨ ਤੋਂ ਪਹਿਲਾਂ ਮੰਦਿਰ ਵਿਖੇ ਪਹੁੰਚੇ ਨੇ। ਅਰਦਾਸਾਂ ਅਰਜ਼ੋਈਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਤਾਂ ਕਿ ਲੋਕਾਂ ਦੇ ਵਿੱਚ ਜੋ ਹੈ ਛਾਪ ਛੱਡੀ ਜਾ ਸਕੇ, ਐਮਪੀ ਬਣਿਆ ਜਾ ਸਕੇ।
ਬਿਲਕੁਲ, ਹੁਣ 7 ਵਜੇ ਨੇ ਤੇ 7 ਵਜੇ ਤੋਂ 6 ਵਜੇ ਤੱਕ ਉਹ ਸਮਾਂ ਜਦੋਂ ਤਮਾਮ ਉਮੀਦਵਾਰਾਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੀ ਰਹਿਣੀਆਂ ਨੇ ਔਰ ਜਦੋਂ ਕਿਸੇ ਨੇ ਜਿੱਤ ਜਾਣਾ, 5 ਸਾਲ ਆਮ ਲੋਕਾਂ ਦੀਆਂ ਧੜਕਣਾਂ ਤੇਜ਼ ਰਹਿਣੀਆਂ ਨੇ। ਪਰ ਆਹ ਜਿਹੜਾ ਸਮਾਂ ਹੈ ਨਾ, ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਦਾ, ਇਹ ਹਰ ਉਮੀਦਵਾਰ ਦੇ ਲਈ ਬੜਾ ਕਰੂਸ਼ੀਅਲ ਹੈ। ਦੇਖੋ, ਹਰ ਕੋਈ ਪਾਠ ਕਰ ਰਿਹਾ ਹੋਣਾ ਹੈ, ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਪਹੁੰਚ ਗਿਆ ਹੋਣਾ ਹੈ, ਹਰ ਕੋਈ ਆਪਣੀ ਮਾਂ ਦੇ, ਆਪਣੇ ਪਿਤਾ ਦੇ ਚਰਨਾਂ 'ਚ ਬਹਿ ਕੇ, ਉਹਨਾਂ ਦੇ ਪੈਰਾਂ 'ਚ ਬਹਿ ਕੇ ਉਹਨਾਂ ਤੋਂ ਆਸ਼ੀਰਵਾਦ ਮੰਗ ਰਿਹਾ ਹੋਣਾ ਹੈ ਕਿ ਫਤਿਹ ਹੋਵਾਂ ਮੈਂ, ਹਰ ਮੈਦਾਨ ਫਤਿਹ ਕਰਾਂ। ਪਰ ਕਿਹੜਾ ਮੈਦਾਨ ਕਿਸ ਦੇ ਲਈ ਫਤਿਹ ਹੁੰਦਾ ਹੈ, ਇਹ 4 ਨੂੰ ਸਾਫ਼ ਹੋ ਜਾਣਾ ਹੈ। ਪਰ ਅੱਜ ਦੀ ਸਥਿਤੀ ਤੁਹਾਨੂੰ ਦਿਖਾਉਂਦੇ ਆ, ਕੁਝ ਤਸਵੀਰਾਂ ਦਿਖਾਉਂਦੇ ਆ। ਰਾਘਵ ਚੱਢਾ ਪਹੁੰਚੇ ਨੇ ਵੋਟ ਕਾਸਟ ਕਰਨ ਦੇ ਲਈ। ਰਾਘਵ ਚੱਢਾ ਹਾਲਾਂਕਿ ਬਹੁਤ ਜ਼ਿਆਦਾ ਐਕਟਿਵ ਦਿਖਾਈ ਨਹੀਂ ਦਿੱਤੇ। ਇੱਕ ਵਾਰ ਅਸੀਂ ਰਾਘਵ ਚੱਢਾ ਨੂੰ ਰੋਡ ਸ਼ੋਅ ਦੌਰਾਨ ਦੇਖਿਆ ਹੈ, ਉਹਨਾਂ ਦੀਆਂ ਹੈਲਥ ਕੰਡੀਸ਼ਨਸ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆਈਆਂ ਸਨ, ਪਰ ਵੋਟ ਕਾਸਟ ਕਰਨ ਦੇ ਲਈ ਸਭ ਤੋਂ ਪਹਿਲਾਂ ਰਾਘਵ ਚੱਢਾ ਪਹੁੰਚ ਗਏ ਨੇ। ਤੁਸੀਂ ਦੇਖੋ, ਤਸਵੀਰ ਤੁਹਾਨੂੰ ਅਸੀਂ ਮੌਕੇ ਦੀ ਦਿਖਾ ਰਹੇ ਹਾਂ। ਜੇਪੀ ਨੱਡਾ ਨੇ ਵੀ ਆਪਣੀ ਵੋਟ ਕਾਸਟ ਕਰ ਦਿੱਤੀ ਹੈ। ਹੁਣ ਅਸੀਂ ਤੁਹਾਨੂੰ ਗਰਾਊਂਡ ਵੱਲ ਲੈ ਕੇ ਚੱਲਦੇ ਹਾਂ, ਗਰਾਊਂਡ ਤੇ ਕੀ ਸਥਿਤੀ ਬਣੀ ਹੋਈ ਹੈ। ਵੋਟ ਪਾਉਣ ਦੇ ਲਈ ਆਮ ਲੋਕ ਜਿਹੜੇ ਨੇ ਆਪੋ ਆਪਣੇ ਵੋਟਰ ਕਾਰਡ ਪਰਚੇ ਲੈ ਕੇ ਉਹ ਪੋਲਿੰਗ ਬੂਥ ਜਿਹੜੇ ਬਣੇ ਨੇ, 24,451 ਪੋਲਿੰਗ ਬੂਥ ਬਣੇ ਨੇ, ਉੱਥੇ ਪਹੁੰਚ ਰਹੇ ਨੇ ਔਰ ਹਲੇ ਸਿਰਫ ਸ਼ੁਰੂਆਤ ਹੋਈ ਹੈ। ਸ਼ਾਮ 6 ਵਜੇ ਤੱਕ ਦਾ ਸਮਾਂ, ਅਜੇ ਤਾਂ ਸਿਰਫ ਸ਼ੁਰੂਆਤ ਹੋਈ ਹੈ। 2 ਕਰੋੜ 41 ਲੱਖ ਵੋਟਰਾਂ ਨੇ ਪੰਜਾਬ ਦੇ ਵੱਖੋ-ਵੱਖ ਪੋਲਿੰਗ ਸਟੇਸ਼ਨਸ ਤੇ ਜਾ ਕੇ ਆਪਣੀ ਵੋਟ ਕਾਸਟ ਕਰਨੀ ਹੈ। 5,85,000 ਫਸਟ ਟਾਈਮ ਵੋਟਰਸ ਨੇ ਆਪਣੀ ਵੋਟ ਕਾਸਟ ਕਰਨੀ ਹੈ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਵੀ ਦਿੱਤਾ ਜਾਏਗਾ। ਪਰ ਵੋਟ ਇਹ ਸੋਚ ਕੇ ਕਾਸਟ ਕਰਿਓ ਕਿ ਕੱਲ ਨੂੰ ਤੁਸੀਂ ਆਪਣੇ ਆਪ ਨੂੰ ਐਪਰੀਸ਼ੀਏਟ ਕਰ ਸਕੋ, ਕੱਲ ਨੂੰ ਤੁਹਾਨੂੰ ਪਛਤਾਵਾ ਨਾ ਹੋਵੇ।
ਬਿਲਕੁਲ, ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਰਾਘਵ ਚੱਢਾ ਦੀ। ਆਮ ਲੋਕਾਂ ਦੇ ਵਾਂਗ ਲਾਈਨ ਦੇ ਵਿੱਚ ਲੱਗੇ ਹੋਏ ਨੇ, ਆਪਣੀ ਵੋਟ ਦਾ ਭੁਗਤਾਨ ਕਰ ਰਹੇ ਨੇ ਤੇ ਕੁਝ ਉਹਨਾਂ ਦੇ ਜਿਹੜੇ ਫੈਨਸ ਨੇ ਨਾ, ਉੱਥੇ ਖੜ ਕੇ ਰਾਘਵ ਚੱਢਾ ਦੇ ਨਾਲ ਸੈਲਫੀਆਂ ਵੀ ਖਿਚਵਾਉਂਦੇ ਹੋਏ ਵਿਖਾਈ ਦੇ ਰਹੇ ਨੇ। ਨਹੀਂ ਤਾਂ ਕਿਹਾ ਜਾਂਦਾ ਹੈ ਕਿ ਅਕਸਰ ਹੀ ਜਿਹੜੇ ਇਹ ਵੱਡੀਆਂ ਸ਼ਖਸੀਅਤਾਂ ਹੁੰਦੀਆਂ ਨੇ, ਇਹਨਾਂ ਦੇ ਵੱਲੋਂ ਜੇ ਵੋਟ ਦਾ ਭੁਗਤਾਨ ਕੀਤਾ ਜਾਂਦਾ ਨਾ, ਖਾਸ ਲਾਈਨ ਹੁੰਦੀ ਆ, ਲਾਈਨ ਦੇ ਵਿੱਚ ਨਹੀਂ ਲੱਗਦੇ। ਤਾਂ ਇਸ ਸਭ ਦੇ ਵਿਚਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਹੈ, ਅਪੀਲ ਕੀਤੀ ਗਈ ਹੈ ਲੋਕ ਸਭਾ ਚੋਣਾਂ ਦੇ ਇਸ ਅੰਤਿਮ ਪੜਾਅ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਚਰਣ ਦੇ ਸਾਰੇ ਵੋਟਰਾਂ ਨੂੰ ਮੇਰੀ ਅਪੀਲ ਹੈ ਕਿ ਲੋਕਤੰਤਰ ਦੇ ਇਸ ਵੱਡੇ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਮੈਨੂੰ ਵਿਸ਼ਵਾਸ ਹੈ ਕਿ ਸਾਡੇ ਨੌਜਵਾਨ, ਮਹਿਲਾਵਾਂ, ਵੋਟਰ ਜਿਹੜੇ ਨੇ ਵੋਟ ਪਾਉਣ ਦੇ ਲਈ ਇੱਕ ਰਿਕਾਰਡ ਸਾਬਿਤ ਕਰਨਗੇ ਤੇ ਆਓ ਮਿਲ ਕੇ ਆਪਣੇ ਲੋਕਤੰਤਰ ਅਤੇ ਇਸ ਦੇ ਲਈ ਵੱਧ ਤੋਂ ਵੱਧ ਆਪਣੀਆਂ ਵੋਟਾਂ ਦਾ ਭੁਗਤਾਨ ਕਰੀਏ। ਤਾਂ ਇਸ ਤਰ੍ਹਾਂ ਦੀ ਅਪੀਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਕੀਤੀ ਗਈ ਹੈ ਇਸ ਵੱਡੇ ਤਿਉਹਾਰ ਨੂੰ ਲੈ ਕੇ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਵੋਟ ਪਾਉਣ। ਤਾਂ ਦੂਜੇ ਪਾਸੇ ਤਿਆਰੀਆਂ ਤੁਹਾਨੂੰ ਦਿਖਾ ਰਹੇ ਆ, ਕਿਉਂਕਿ 7:06 ਹੋ ਚੁੱਕੇ ਨੇ। ਵੱਡੇ ਪੱਧਰ ਦੇ ਉੱਤੇ ਅੱਜ ਛੁੱਟੀ ਹੈ, ਵੋਟਰ ਆਪਣੇ ਘਰੋਂ ਨਿਕਲੇ ਨੇ। ਬੇਸ਼ੱਕ ਗਰਮੀ ਬਹੁਤ ਹੈ, ਪਰ ਫਿਰ ਵੀ ਇਸ ਤਿਉਹਾਰ ਨੂੰ ਲੈ ਕੇ ਉਤਸ਼ਾਹ ਕਿੰਨਾ ਜ਼ਿਆਦਾ ਹੈ। ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਕਿਵੇਂ ਰਾਘਵ ਚੱਢਾ ਖੜੇ ਨੇ, ਅੱਖਾਂ ਦੇ ਉੱਤੇ ਕਾਲੀਆਂ ਐਨਕਾਂ ਲਗਾਈਆਂ ਨੇ, ਉਹਨਾਂ ਦੇ ਫੈਨ ਸੈਲਫੀਆਂ ਖਿਚਵਾ ਰਹੇ ਨੇ, ਪਿੱਛੇ ਉਹਨਾਂ ਦੀ ਸਿਕਿਉਰਿਟੀ ਹੈ ਤੇ ਆਮ ਲੋਕਾਂ ਦੀ ਤਰ੍ਹਾਂ ਲਾਈਨ ਦੇ ਵਿੱਚ ਲੱਗ ਕੇ ਆਪਣੀ ਵੋਟ ਦਾ ਭੁਗਤਾਨ ਕਰ ਰਹੇ ਨੇ। ਇੱਕ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਇੱਕ ਮਹਿਲਾ ਜਿਹੜੀ ਹੈ ਰਾਘਵ ਚੱਢਾ ਦੇ ਨਾਲ ਇਸ ਮੌਕੇ ਤੇ ਸੈਲਫੀਆਂ ਖਿਚਾਉਂਦੇ ਹੋਏ ਵਿਖਾਈ ਦੇ ਰਹੀ ਹੈ।
ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅੱਜ, ਤਸਵੀਰ, ਹਰ ਤਸਵੀਰ, ਹਰ ਕੋਨੇ ਦੀ ਔਰ ਸਟੀਕ ਖਬਰ ਸਿਰਫ ਤੇ ਸਿਰਫ Daily Post Punjabi ਤੇ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਹੁਣ ਤੋਂ ਲੈ ਕੇ ਸ਼ਾਮ ਤੱਕ ਦੀ ਹਰ ਤਸਵੀਰ, ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ Daily Post Punjabi ਤੇ ਮਿਲੇਗਾ।